ਕੋਈ ਗੱਲ ਨਹੀਂ ਹੈ ਜੀ। ਐਕਚੁਅਲੀ ਗੱਲ ਇਹ ਹੈ, ਜੋ ਮੇਰੇ ਮਾਮਲਾ ਧਿਆਨ ਚ ਲਿਆਂਦਾ ਗਿਆ ਹੈ ਕਿ ਰਾਮ ਆਸ਼ਰਮ ਸਕੂਲ ਦੇ ਬਾਹਰ ਕੋਈ ਪੁਲਿਸ ਦੇ, ਟ੍ਰੈਫਿਕ ਪੁਲਿਸ ਦੇ ਤਿੰਨ ਚਾਰ ਨਾਕੇ ਲਗਾ ਕਰਕੇ ਉੱਥੇ ਬੱਚੇ ਜਦੋਂ ਛੁੱਟੀ ਹੋਈ ਹੈ ਸਕੂਲ ਤੋਂ, ਉੱਥੋਂ ਨਿਕਲਦੇ ਸਨ, ਉਹਨਾਂ ਦੇ ਛੋਟੇ ਛੋਟੇ ਬੱਚਿਆਂ ਦੇ ਚਲਾਨ ਕੀਤੇ ਜਾ ਰਹੇ ਸਨ, ਜ਼ਬਰਦਸਤੀ ਉਹਨਾਂ ਨਾਲ ਚਲਾਨ ਕਰ ਰਹੇ ਸਨ। ਉੱਥੋਂ ਦੇ ਸਾਡੇ ਰਿਸਪੈਕਟੇਬਲ ਕਾਉਂਸਲਰ ਨੇ ਸ਼੍ਰੀ ਸੁਰੇਸ਼ ਮਹਾਜਨ ਜੀ, ਉਹ ਰਾਮ ਆਸ਼ਰਮ ਸਕੂਲ ਦੇ ਟਰਸਟੀ ਵੀ ਨੇ। ਉਹਨਾਂ ਨੇ ਜਾ ਕਰਕੇ ਉਹਨਾਂ ਨੂੰ, ਜਿਹੜੇ ਉੱਥੋਂ ਦੇ ਮੌਕੇ ਤੇ ਮੁਲਾਜ਼ਮ ਸਨ, ਉਹਨਾਂ ਨੂੰ ਇਹ ਬੇਨਤੀ ਬੇਨਤੀ ਕੀਤੀ ਉਹਨਾਂ ਨੂੰ ਕਿ ਵੀ ਇਹ ਤੁਸੀਂ ਜਿਹੜਾ ਚਲਾਨ ਦਾ ਸਿਸਟਮ ਕਰ ਰਹੇ ਹੋ, ਇਹ ਛੋਟੇ ਛੋਟੇ ਬੱਚੇ ਨੇ, ਇਹਨਾਂ ਨੂੰ ਵੈਸੇ ਤੁਸੀਂ ਸਮਝਾ ਕਰਕੇ, ਅਵੇਅਰ ਕਰਕੇ ਤੁਸੀਂ ਇਹਨੂੰ ਕਰ ਸਕਦੇ ਹੋ। ਲੇਕਿਨ ਉਹ ਬਜਾਏ ਇਸ ਗੱਲ ਦੇ ਕਿ ਉਹਨਾਂ ਨੂੰ ਸਮਝਾਉਣ, ਉਲਟਾ ਉਹਨਾਂ ਨਾਲ ਹੀ ਬਦਸਲੂਕੀ ਨਾਲ ਪੇਸ਼ ਆਏ। ਔਰ ਇੰਨੀ ਗੱਲ ਕਹਿਣ ਦੇ ਬਾਵਜੂਦ ਉਹਨਾਂ ਨੇ ਫੇਰ ਕਿਹਾ, ਉਹਨਾਂ ਦੇ ਜਿਹੜੇ ਉੱਥੇ ਪੇਰੈਂਟਸ ਸਨ ਬੱਚਿਆਂ ਦੇ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਤੁਸੀਂ ਇਹ ਛੋਟੇ ਛੋਟੇ ਬੱਚਿਆਂ ਨੂੰ ਸਕੂਲ ਦੇ ਬਾਹਰ ਚਾਰ ਨਾਕੇ ਲਗਾ ਕਰਕੇ ਤੁਸੀਂ ਉਹਨਾਂ ਦੇ ਚਲਾਨ ਕਰ ਰਹੇ ਹੋ, ਇਹ ਸਾਰਾ ਸਿਸਟਮ ਜਿਹੜਾ ਹੈ ਇਹ ਠੀਕ ਨਹੀਂ ਹੈ। ਪੁਲਿਸ ਦਾ, ਟ੍ਰੈਫਿਕ ਪੁਲਿਸ ਦਾ ਕੰਮ ਸਿਰਫ ਚਲਾਨ ਕਰਨਾ ਨਹੀਂ ਹੈ, ਟ੍ਰੈਫਿਕ ਦੇ ਨਿਜ਼ਾਮ ਨੂੰ ਠੀਕ ਕਰਨਾ ਪੁਲਿਸ ਦਾ, ਟ੍ਰੈਫਿਕ ਪੁਲਿਸ ਦਾ ਕੰਮ ਹੈ। ਉਹ ਇਸੇ ਗੱਲ ਨੂੰ ਲੈ ਕਰਕੇ ਉੱਥੇ ਮੌਜੂਦ ਮੁਲਾਜ਼ਮਾਂ ਵੱਲੋਂ ਸੁਰੇਸ਼ ਮਹਾਜਨ ਸਾਡੇ ਕਾਉਂਸਲਰ ਨੇ, ਉਹਨਾਂ ਨਾਲ ਬਦਤਮੀਜ਼ੀ ਕੀਤੀ ਗਈ। ਔਰ ਬਦਤਮੀਜ਼ੀ ਕਰਨ ਤੋਂ ਬਾਅਦ ਉਹਨਾਂ ਨੇ ਜਿਹੜੇ ਸਕੂਲ ਦੇ ਬੱਚੇ ਸਨ ਔਰ ਉਹਨਾਂ ਨੇ ਪ੍ਰੋਟੈਸਟ ਦੇ ਤੌਰ ਦੇ ਉੱਪਰ ਹੱਥ ਜੋੜ ਕੇ ਸੜਕ ਦੇ ਵਿੱਚ ਖੜੇ ਹੋ ਕਰਕੇ ਇਹ ਗੱਲ ਕਹੀ ਕਿ ਸਾਨੂੰ ਇਸ ਗੱਲ ਵਾਸਤੇ ਮਾਫ ਦੇ ਮਾਫੀ ਕਰ ਦਿਓ, ਮਾਫ ਕਰ ਦਿਓ, ਸਾਨੂੰ ਮਾਫੀ ਦੇ ਦਿਓ ਕਿ ਤੁਸੀਂ ਇਹ ਇੰਨਾ ਪ੍ਰੈਸ਼ਰ ਕਿਉਂ ਕ੍ਰੀਏਟ ਕਰ ਰਹੇ ਹੋ। ਬਜਾਏ ਇਸ ਗੱਲ ਦੇ ਕਿ ਉਹਨਾਂ ਬੱਚਿਆਂ ਦੀ ਵੀ ਗੱਲ ਸੁਣੀ ਜਾਂਦੀ ਜਿਹੜੇ ਮਾਸੂਮ ਬੱਚੇ ਸਨ, ਉੱਥੇ ਮੌਜੂਦ ਜਿਹੜੇ ਮੁਲਾਜ਼ਮ ਸਨ ਉਹਨਾਂ ਨੇ ਸੁਰੇਸ਼ ਮਹਾਜਨ ਕੌਂਸਲਰ ਦੇ ਨਾਲ ਬਦਤਮੀਜ਼ੀ ਕੀਤੀ ਔਰ ਇੱਥੋਂ ਤੱਕ ਕਿਹਾ ਗਿਆ ਕਿ ਇਹਨੂੰ ਪਕੜ ਕੇ ਲੈ ਜਾਓ, ਇਹਨੂੰ ਗੱਡੀ 'ਚ ਪਾ ਲਓ ਔਰ ਇਹਦੇ ਖਿਲਾਫ ਜੋ ਕਾਰਵਾਈ ਬਣਦੀ ਹੈ ਉਹ ਕਰੋ। ਐਕਚੁਅਲੀ ਜਿਹੜੀ ਘਟਨਾ ਹੈ ਜੋ ਮੈਨੂੰ ਦੱਸੀ ਗਈ ਹੈ ਉਹ ਇਹ ਹੈ।
ਪਰ ਸ਼ਰਮਾ ਜੀ, ਸਾਰੇ ਗੱਲ ਤੋਂ ਤੁਹਾਨੂੰ ਨਹੀਂ ਲੱਗਦਾ ਕਿ ਜੇਕਰ ਛੋਟੇ-ਛੋਟੇ ਬੱਚੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨਗੇ ਤਾਂ ਉਹਨਾਂ ਦਾ ਹੀ ਇਸ ਦੇ ਵਿੱਚ ਨੁਕਸਾਨ ਹੋਏਗਾ? ਜੇ ਟ੍ਰੈਫਿਕ ਪੁਲਿਸ ਉਹਨਾਂ ਨੂੰ ਜੇ
ਬੇਨਤੀ ਹੈ ਜੀ, ਤੁਹਾਡੀ ਜਾਣਕਾਰੀ ਵਾਸਤੇ ਹੈ ਕਿ ਇਹ ਉਹ ਸਕੂਲ ਹੈ ਜਿਸ ਸਕੂਲ ਦੇ ਵਿੱਚ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਵਾਸਤੇ ਹਰ ਮਹੀਨੇ ਦੇ ਮਹੀਨੇ ਇੱਕ ਸੈਮੀਨਾਰ ਆਯੋਜਿਤ ਕੀਤਾ ਜਾਂਦਾ ਹੈ। ਸ਼ਹਿਰ ਦੇ ਅੰਦਰ ਇੱਕ ਉਹ ਸਕੂਲ ਹੈ ਜਿਸ ਸਕੂਲ ਦੇ ਅੰਦਰ ਟ੍ਰੈਫਿਕ ਦੀ ਨਿਯਮਾਂ ਪਾਲਣ ਕਰਨ ਵਾਸਤੇ ਲੋਕਾਂ ਨੂੰ ਅਵੇਅਰ ਕੀਤਾ ਜਾਂਦਾ, ਬੱਚਿਆਂ ਨੂੰ ਅਵੇਅਰ ਕੀਤਾ ਜਾਂਦਾ। ਲੇਕਿਨ ਆਪਾਂ ਸਿਰਫ ਟ੍ਰੈਫਿਕ ਪੁਲਿਸ ਨੂੰ ਸਿਰਫ ਔਰ ਸਿਰਫ ਆਪਾਂ ਸਿਰਫ ਨਾਕਿਆਂ ਦੇ ਉੱਪਰ ਖੜੇ ਹੋ ਕਰਕੇ ਚਲਾਨ ਕਰਨ ਤੱਕ ਹੀ ਸੀਮਤ ਰੱਖ ਦਈਏ, ਇਹ ਵੀ ਕਿੱਧਰ ਦਾ ਨਿਆਂ ਹੈ?